ਅੱਜ ਦਾ ਮੇਰਾ ਨਿਊ vlog. ਮੈਂ ਜਾ ਰਿਹਾ ਦੁਕਾਨ ਤੇ, ਦੇਖਦੇ ਹਾਂ ਆਪਾਂ ਨੂੰ ਕੌਣ ਕੌਣ ਮਿਲਦਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਰੋਕੋ ਜੀ, ਰੋਕੋ ਜੀ, ਰੋਕੋ ਰੋਕੋ ਬਸ।
ਅਸੀਂ ਬੈਠ ਕੇ
ਆਓ ਸਾਡੇ ਵੀ ਵੀਰ ਜੀ ਲੱਗ ਰਹੇ ਨੇ ਕੰਮਕਾਰ ਕਰਨ। ਇੱਕ ਉਹ ਹੋ ਗਈ ਦੋ ਗਲੀਆਂ, ਉਹ ਦੋ ਗਲੀਆਂ ਜੀ। ਆਇਓ ਜੀ, ਆਇਓ। ਕਿਵੇਂ ਹੋਇਆ? ਹੋਰ ਜੀ ਵਗੈਰਾ ਜੀ ਆ? ਹੋਰ ਜੀ, ਹੋਰ ਠੀਕ?
ਵਧੀਆ ਜੀ, ਬਹੁਤ ਵਧੀਆ ਜੀ ਵੀਰੇ।
ਹੋਰ ਜੀ, ਆਪਣਾ ਕੰਮ ਕਾਰ ਕਿਵੇਂ ਚੱਲਦਾ ਜੀ?
ਕੰਮ ਕਾਰ ਫੁੱਲ ਵਧੀਆ।
ਅੱਛਾ, ਹੋਰ ਹੁਣ ਕੀ ਬਣਾਉਣ ਲੱਗ ਰਹੇ ਜੀ?
ਹੁਣ ਨਿਊਡਲ ਤਿਆਰ ਕਰ ਰਹੇ ਹਾਂ।
ਅੱਛਾ ਜੀ, ਤੇ ਹੋਰ ਕੀ ਚੀਜ਼ ਕੀ ਕੀ ਚੀਜ਼ ਤਿਆਰ ਕਰੋਗੇ ਜੀ?
ਤਿਆਰ ਤਾਂ ਸਾਰੀ ਨੇ, ਬ੍ਰੈਡ ਨੇ, ਫਿੰਗਰ ਨੇ।
ਹਾਂਜੀ।
ਤੁਸੀਂ ਦੱਸੋ ਕੀ ਸਿੱਖਣਾ?
ਬਸ ਜੀ, ਅਸੀਂ ਤਾਂ ਤੁਹਾਡਾ interview ਲੈਣ ਆਏ ਸੀਗੇ।
ਅੱਛਾ ਜੀ।
ਦੁਕਾਨ ਦੀ ਸ਼ੁਰੂਆਤ ਕਿਵੇਂ ਕਰੀ ਜੀ?
ਸਮਾਨ ਨਾਲ ਕਰੀ।
ਸਮਾਨ ਤੋਂ, ਸਮਾਨ ਤਾਂ ਨਾਲ ਕਰੀ, ਫੇਰ ਵੀ?
ਸਮਾਨ ਨਾਲੇ ਸ਼ੁਰੂਆਤ ਹੋਊਗੀ, ਬਿਨਾਂ ਸਮਾਨ ਤੋਂ ਕਿਵੇਂ ਹੋਊਗੀ, ਉਹ ਦੱਸੋ ਤੁਸੀਂ।
ਅੱਛਾ, ਹੋਰ ਜੀ, ਕਿਵੇਂ ਹੋ?
ਬਹੁਤ ਵਧੀਆ।
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਜੀ, ਓਕੇ ਜੀ।
ਬਹੁਤ ਬਹੁਤ ਧੰਨਵਾਦ ਜੀ।
Five minutes later.
ਅਸੀਂ ਆਏ ਸੀ ਗੁੱਗਾ ਮੈੜੀ ਉੱਪਰ ਤੇ ਸਾਨੂੰ ਆ ਸਾਡੇ ਬਜ਼ੁਰਗ ਆ ਚਾਚਾ ਚਾਚਾ ਜੀ, ਤਾਇਆ ਜੀ ਤੇ ਬਾਈ ਜੀ ਮਿਲ ਗਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਤਾਇਆ ਜੀ।
ਬੈਠੇ ਤੇ ਉਰੇ ਅਸੀਂ ਟਰਾਲੀ ਦੇਖਣ ਆਏ ਤੇ ਭਾਈ।
ਅੱਛਾ ਜੀ।
ਟਰਾਲੀ ਦੇ ਤੋਂ ਕਿਸੇ ਨੇ ਸਾਨੂੰ ਉੱਥੇ ਕਹਿਤਾ ਵੀ ਹੁੱਕ ਕੱਢ ਕੇ ਲੈ ਗਿਆ, ਤੇ ਅਸੀਂ ਦੇਖੀ ਆ ਕੇ ਹੁੱਕ ਹੈਗੀ ਸੀ।
ਅੱਛਾ ਜੀ।
ਉਹ ਦੇਖ ਕੇ ਫਿਰ ਉਰੇ ਬਹਿ ਗਏ ਦਸ ਮਿੰਟ, ਹੋਰ ਤਾਂ ਕੋਈ ਗੱਲ ਨਹੀਂ।
ਚਲੋ, ਹੋਰ ਕੰਮ ਕਾਰ ਵਧੀਆ ਚੱਲਦਾ ਜੀ?
ਬਹੁਤ ਵਧੀਆ, ਬਹੁਤ ਵਧੀਆ।
ਹੋਰ ਜੀ ਬਾਈ ਜੀ, ਹੋਰ ਜੀ?
ਵਧੀਆ ਜੀ, ਵਧੀਆ ਵਧੀਆ, ਬਹੁਤ ਵਧੀਆ।
ਆ ਹੁਣ ਕਰਾਈ ਨਿਗਾਹ ਤੁਸੀਂ?
ਹਾਂ ਜੀ ਹਾਂ, ਹੁਣੀ ਕਰਾਈ।
ਅੱਛਾ ਜੀ। ਹਾਂ।
ਆਪਣੇ ਛੱਬੀ ਤਰੀਕ ਨੂੰ ਕਰਾਈ ਜੀ।
ਐਸੇ ਨੂੰ ਹੀ?
ਹਾਂ, ਜਿਹੜਾ ਟੂਰਨਾਮੈਂਟ ਲੰਘ ਗਏ ਆਪਣੇ ਟੂਰਨਾਮੈਂਟ।
ਤੇ ਹੁਣ ਸਹੀ ਹੈ ਜੀ?
ਹਾਂ।
ਪਹਿਲਾਂ ਐਨਕ ਲਾ ਦਿੰਦੇ ਹੋ ਕਿ ਲਾਉਂਦੇ ਨਹੀਂ?
ਨਾ ਨਾ, ਆਉਣ ਐਨਕ ਦਿ- ਦਿਨੇ ਨਹੀਂ ਲਾਉਂਦਾ ਮੈਂ ਧੁੱਪ 'ਚ।
ਅੱਛਾ ਜੀ। ਰਾਤ ਨੂੰ ਸੌਣ ਲੱਗਿਆ।
ਸ਼ਾਮ ਲਾ- ਹਾਂ, ਰਾਤ ਨੂੰ।
ਚਲੋ ਠੀਕ ਹੈ ਤਾਇਆ ਜੀ, ਠੀਕ ਹੈ ਜੀ।
ਓਕੇ ਜੀ।